ਸਤਿ ਸ਼੍ਰੀ ਅਕਾਲ ਜੀ, ਮੈਂ ਕਮਲਜੀਤ ਕੌਰ ਸਿਟੀ ਇਨਫੋ ਦੇ ਮੂਵੀ ਰਿਵਿਊ ਸੈਕਸ਼ਨ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਮੂਵੀ ਰਿਵਿਊ ਸੈਕਸ਼ਨ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਸਾਊਥ ਦੀ ਨਵੀਂ ਰਿਲੀਜ਼ ਹੋਈ ਮੂਵੀ KGF ਦੇ ਬਾਰੇ। ਤੇ KGF ਦੇ ਬਾਰੇ ਮੈਂ ਤੁਹਾਨੂੰ ਦੱਸ ਦੇਵਾਂ ਕਿ 2018 ਦੇ ਵਿੱਚ ਚੈਪਟਰ 1 ਰਿਲੀਜ਼ ਹੋਇਆ ਸੀ ਤੇ ਜਿਨ੍ਹਾਂ ਨੇ ਚੈਪਟਰ 1 ਨੂੰ ਪਸੰਦ ਕੀਤਾ ਸੀ, ਚੈਪਟਰ 2 ਵੀ ਉਹਨਾਂ ਨੂੰ ਓਨਾ ਹੀ ਪਸੰਦ ਆਉਣ ਵਾਲਾ ਹੈ। ਤੇ ਇਸ ਦੇ ਵਿੱਚ ਯਸ਼, ਸੰਜੇ ਦੱਤ ਅਤੇ ਰਵੀਨਾ ਟੰਡਨ ਦਾ ਕਿਰਦਾਰ ਬਹੁਤ ਹੀ ਅਲੱਗ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਹੈ। ਤੁਹਾਨੂੰ ਦੱਸ ਦੇਵਾਂ ਕਿ ਇਸ ਦੇ ਵਿੱਚ ਸੰਜੇ ਦੱਤ ਇੱਕ ਵਿਲਨ ਦੇ ਰੂਪ ਦੇ ਵਿੱਚ ਨਜ਼ਰ ਆਉਣਗੇ। ਤੇ ਸਾਊਥ ਦਾ ਜੋ ਐਕਸ਼ਨ ਹੈ, ਉਹਦੇ ਬਾਰੇ ਤਾਂ ਕੀ ਕਹਿਣਾ, ਉਹਦੇ ਬਾਰੇ ਤਾਂ ਤੁਸੀਂ ਸਾਰੇ ਚੰਗੀ ਤਰ੍ਹਾਂ ਉਸ ਚੀਜ਼ ਤੋਂ ਵਾਕਿਫ ਹੋ। ਤੇ ਜੇ ਗੱਲ ਕੀਤੀ ਜਾਵੇ KGF chapter 2 ਦੀ, ਤਾਂ ਇਸ ਦੇ ਵਿੱਚ ਐਕਸ਼ਨ, ਇਮੋਸ਼ਨ ਦੀ ਕੋਈ ਵੀ ਕਮੀ ਨਜ਼ਰ ਨਹੀਂ ਆਈ ਤੇ ਡਾਇਲੋਗਬਾਜ਼ੀ ਤਾਂ ਬਾ ਖੂਬ ਸੀ। ਮੈਂ ਆਪਣੇ ਰਿਵਿਊ ਪਹਿਲਾਂ ਤੁਹਾਨੂੰ ਦੇ ਦੇਵਾਂ ਕਿ ਇਸ ਦੇ ਵਿੱਚ ਜੋ ਡਾਇਲੋਗਬਾਜ਼ੀ ਹੈ, ਚਾਹੇ ਉਹ ਕਿਸੇ ਵਾਰਨਿੰਗ ਸੀਨ ਨੂੰ ਲੈ ਕੇ ਹੈ, ਚਾਹੇ ਉਹ ਕਿਸੇ ਇਮੋਸ਼ਨ ਸੀਨ ਨੂੰ ਲੈ ਕੇ ਆ ਜਾਂ ਐਕਸ਼ਨ ਸੀਨ ਨੂੰ ਲੈ ਕੇ ਆ, ਤੇ ਉਹ ਬਹੁਤ ਹੀ ਜ਼ਬਰਦਸਤ ਸੀ। ਬਹੁਤ ਡਾਇਲੋਗਬਾਜ਼ੀ ਬਹੁਤ ਹੀ ਜ਼ਬਰਦਸਤ ਕੀਤੀ ਗਈ ਹੈ। ਮੂਵੀ ਰਿਵਿਊ ਦੇ ਲਈ ਅਸੀਂ ਪਹੁੰਚੇ ਹਾਂ ਨਵਾਂ ਸ਼ਹਿਰ ਦੇ ਸਤਲੁਜ ਸਿਨੇਮਾ ਦੇ ਵਿੱਚ, ਜਿੱਥੇ ਕਿ KGF ਹਾਊਸਫੁੱਲ ਚੱਲ ਰਹੀ ਹੈ ਤੇ ਜਨਤਾ ਬਾਹਰ ਆਉਣ ਵਾਲੀ ਹੈ। ਤੇ ਆਪਾਂ ਜਾਣਦੇ ਹਾਂ ਜਨਤਾ ਦੇ ਰਿਵਿਊ ਕਿ ਉਹਨਾਂ ਨੇ ਮੂਵੀ ਵਿੱਚ ਕੀ ਦੇਖਿਆ, ਉਹਨਾਂ ਨੂੰ ਐਕਸ਼ਨ ਕਿੱਦਾਂ ਦਾ ਲੱਗਾ।
Super super movie.
Okay, ਹਾਂਜੀ, ਮੂਵੀ ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸੰਜੇ ਦੱਤ ਦਾ ਕਿਰਦਾਰ ਕੀ ਸੀ ਇਹਦੇ ਵਿੱਚ?
ਅਧੀਰਾ ਦਾ ਕਿਰਦਾਰ ਬਹੁਤ ਵਧੀਆ ਜੀ ਤੇ ਹੀਰੋ ਨਾਲ ਵੀ ਵੱਧ ਕੇ ਸੀ ਅਧੀਰਾ।
ਓਕੇ, ਤੇ ਐਕਸ਼ਨ ਕਿੱਦਾਂ ਦਾ ਸੀ?
ਆਤੀ ਸਿਰਾ।
ਹੋਰ ਕੋਈ ਕੁਝ ਕਹਿਣਾ ਚਾਹੁੰਦਾ?
ਨਾ ਬਸ ਜੀ, ਬਸ ਬਹੁਤ ਵਧੀਆ ਫਿਲਮ ਨਿਕਲੀ ਜੀ।
ਓਕੇ, ਕਿਹੋ ਜਿਹੀ ਲੱਗੀ?
ਫਿਲਮ ਬਹੁਤ ਸੋਹਣੀ ਫਿਲਮ।
ਓਕੇ ਮੈਮ, ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਅੱਛੀ।
ਓਕੇ, ਹੋਰ ਸਰ ਤੁਹਾਨੂੰ?
ਵਧੀਆ ਜੀ, ਵਧੀਆ ਵਧੀਆ।
Hello ma'am.
बढ़िया, बहुत बढ़िया है।
Okay, thank you.
ਇਦਾਂ ਦੀ ਫਿਲਮ ਹੈ ਨਹੀਂ।
ਠੀਕ ਹੈ।
ਸਕਦੇ ਸਿਰਾ।
ਓਕੇ ਸਰ, ਮੂਵੀ ਰਿਵਿਊ ਦੇਣਾ ਚਾਹੋਗੇ? ਕਿਹੋ ਜਿਹੀ ਲੱਗੀ ਮੂਵੀ ਮੈਮ ਤੁਹਾਨੂੰ?
ਘੈਂਟ ਘੈਂਟ।
ਓਕੇ।
ਬਹੁਤ ਵਧੀਆ ਜੀ।
ਬਹੁਤ ਵਧੀਆ। ਕਿਹੋ ਜਿਹਾ ਸੀ ਸੰਜੇ ਦੱਤ ਦਾ ਕਿਰਦਾਰ, ਕੋਈ ਦੱਸੋ?
ਹਾਂਜੀ, ਵੈਰੀ ਬਹੁਤ ਵਧੀਆ ਜੀ।
ਠੀਕ ਹੈ। ਤੇ ਰਵੀਨਾ ਟੰਡਨ ਜੀ ਦਾ ਕੀ ਕਿਰਦਾਰ ਸੀ?
ਉਹਨਾਂ ਦਾ ਪ੍ਰਾਈਮ ਮਿਨਿਸਟਰ ਦਾ ਕਿਰਦਾਰ ਸੀਗਾ ਜੀ।
ਇੰਨਾ ਕੁ ਵਧੀਆ, ਸਾਰੇ ਮੁੰਡੇ ਕਹਿੰਦੇ ਇੱਕ ਵਾਰ ਫੇਰ ਦੇਖਣੀ, ਹੁਣ ਫੇਰ ਚੱਲਦੇ ਆ ਦੁਬਾਰਾ ਲੈਣ ਜੀ।
ਜੀ ਦੱਸੋ, ਤੁਸੀਂ ਮੂਵੀ ਦੇਖੀ, ਕੀ ਰਿਵਿਊ ਤੁਹਾਨੂੰ ਕਿੱਦਾਂ ਦੀ ਲੱਗੀ?
ਮੈਂ ਕਹਾ ਜੀ, ਪਹਿਲਾਂ ਮਾਨਾ ਪੂਰੀ ਗੱਲਬਾਤ ਪਹਿਲਾਂ ਵਾ ਪੂਰੀ।
ਸਾਰੀ ਮੈਂ ਮਾਂ ਦੀ ਸਟੋਰੀ ਬਣਾਈ ਆ, ਆਪਣੀ ਮਾਂ ਦੇ ਲਈ ਕਿੰਨਾ ਕੁਝ ਕੀਤਾ ਮੈਂ ਉਹਨੇ।
ਹੋਰ ਜੀ ਮੈਡਮ।
ਕਿੱਦਾਂ ਦੀ ਲੱਗੀ ਮੂਵੀ?
ਬਹੁਤ ਬਹੁਤ ਅੱਛੀ ਹੈ।
ਓਕੇ, ਮੂਵੀ ਰਿਵਿਊ ਦੇਣਾ ਚਾਹੋਗੇ, ਕਿੱਦਾਂ ਦੀ ਲੱਗੀ ਮੂਵੀ ਤੁਹਾਨੂੰ?
ਬਹੁਤ ਵਧੀਆ, ਘੈਂਟ।
ਰਵੀਨਾ ਟੰਡਨ ਦਾ ਕੀ ਰੋਲ ਪਲੀਜ਼?
यार मैम, मैं देना चाहता हूँ।
ਹਾਂਜੀ।
मैडम, फिल्म बहुत बढ़िया थी, बहुत ही एक्शन है मैम, एक्टिंग बहुत नाइस की हुई है मैम, पूरा मैम एंटरटेन किया हुआ है। मैं उसको 100 में से 100 रेटिंग दूंगा मैम।
Thank you, thank you. ਦੋਗੇ ਪਲੀਜ਼? ਕੈਸੀ ਲੱਗੀ?
ਐਨ ਤਬਾਹੀ ਆ ਫਿਲਮ ਚ, ਐਨ ਇੱਕ ਨੰਬਰ।
ਓਕੇ।
ਕੁੜੀ ਦਾ ਰੋਣ ਲੱਗ ਪਈ ਦੇਖ ਦੇਖ ਕੇ, ਲੜਾਈ ਇੰਨੀ ਹੋਈ।
ਇਹ ਸੀਗੇ ਸਤਲੁਜ ਸਿਨੇਮਾ ਦੇ KGF 2 chapter 2 ਦੇ ਮੂਵੀ ਰਿਵਿਊ। ਤੁਸੀਂ ਦੇਖਿਆ ਹਾਊਸਫੁੱਲ ਚੱਲੀ, ਕਿੰਨਾ ਕਰਾਊਡ ਸੀਗਾ, ਜਨਤਾ ਦੇ ਰਿਵਿਊ ਤੁਸੀਂ ਜਾਣੇ ਤੇ ਬਾਕੀ ਜੋ ਵੀ ਸਟੋਰੀ ਹਿਡਨ ਹੈ, ਉਹ ਤੁਸੀਂ ਥੀਏਟਰ ਦੇ ਵਿੱਚ ਆ ਕੇ ਦੇਖੋ।